ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੀ YouTube channel G K academy Punjab ਤੇ। ਦੋਸਤੋ, ਅੱਜ ਆਪਾਂ ਤੁਹਾਡੇ ਲਈ ਜਿਹੜੀ ਕਿ ਆਪਣੀ ਗਾਈਡੈਂਸ ਦੀ ਵੀਡੀਓ ਚੱਲਦੀ ਪਈ ਆ, ਜਿਹਦੇ ਵਿੱਚ ਕਿ ਬੱਚੇ ਜਦੋਂ ਤਿਆਰੀ ਕਰਨ ਲੱਗਦੇ ਨੇ, ਉਹਨਾਂ ਨੂੰ ਥੋੜ੍ਹਾ ਡਾਊਟ ਰਹਿੰਦਾ ਤੇ ਕਿਹੜੇ YouTube channel follow ਕਰੀਏ, ਕਿਹੜੀ ਬੁੱਕ ਲਿਸਟ ਫੋਲੋ ਕਰੀਏ, ਜਾਂ ਕਿਹੜੀ ਜੇਕਰ ਅਸੀਂ ਕੋਈ ਲੱਗਦਾ ਤੁਹਾਨੂੰ ਕਿ ਕੋਈ ਇਹੋ ਜਿਹਾ ਸਬਜੈਕਟ ਹੈਗਾ ਜਿਹਦੇ ਵਿੱਚ ਕਿ ਸਾਨੂੰ ਖੁਦ ਪੜ੍ਹ ਕੇ ਸਮਝ ਨਹੀਂ ਆਉਂਦੀ, ਉਹਦੇ ਲਈ ਅਸੀਂ ਅਸੀਂ ਕਿਹੜੀ ਮਤਲਬ ਕਿ ਕਿਹੜੇ ਐਪਲੀਕੇਸ਼ਨ ਵਗੈਰਾ ਡਾਊਨਲੋਡ ਕਰਕੇ ਅਸੀਂ ਕਿੱਥੋਂ Paid ਵਗੈਰਾ ਕੰਟੈਂਟ ਆ ਜਿਹੜਾ ਉਹ ਪਰਚੇਜ਼ ਕਰ ਸਕੀਏ। ਤਾਂ ਜੀ ਅੱਜ ਦੀ ਆਪਣੀ ਵੀਡੀਓ ਹੈਗੀ ਆ ਜੀ ਪੰਜ ਨੰਬਰ ਵੀਡੀਓ। ਇਸ ਤੋਂ ਪਹਿਲਾਂ ਆਪਾਂ ਚਾਰ ਵੀਡੀਓਜ਼ ਬਣਾ ਚੁੱਕੇ ਹਾਂ, ਜੋ ਤੁਸੀਂ ਜਾ ਕੇ ਜ਼ਰੂਰ ਦੇਖੋ, ਠੀਕ ਆ ਜੀ। ਲਿੰਕ ਆਪਾਂ ਦੇ ਦਾਂਗੇ ਤੁਹਾਨੂੰ ਡਿਸਕ੍ਰਿਪਸ਼ਨ 'ਚ ਇਹਦੀ ਪਲੇਲਿਸਟ ਦਾ, ਜ਼ਰੂਰ ਦੇਖਿਓ, ਠੀਕ ਆ ਜੀ। ਇਹ ਪੀ ਟ੍ਰਿਪਲ ਐਸ ਬੀ ਦੇ ਪੰਜਾਬ ਪੁਲਿਸ ਲਈ ਖਾਸ ਕਰ ਜਿਹੜੇ ਬੱਚੇ ਤਿਆਰੀ ਕਰ ਰਹੇ ਨੇ, ਉਹਨਾਂ ਲਈ ਇੰਪੋਰਟੈਂਟ ਆ, ਠੀਕ ਹੈ ਜੀ। ਫ੍ਰੀ YouTube channel ਜਾਂ Telegram channel ਦੀ ਆਪਾਂ ਲਿਸਟ ਤੁਹਾਨੂੰ ਦੇ ਦਾਂਗੇ, ਤੇ Paid ਬੁੱਕ ਹੋ ਗਈ, ਕੋਰਸ ਹੋ ਗਿਆ, Paid ਨੋਟ ਜਾਂ Paid ਐਪਸ ਲਈ ਤੁਸੀਂ ਕਿਹੜੇ ਕਿਹੜੇ ਫੋਲੋ ਕਰ ਸਕਦੇ ਹੋ, ਠੀਕ ਆ। ਹੁਣ ਆਪਣੀਆਂ ਅਗਲੀਆਂ ਜਿਹੜੀਆਂ ਵੀਡੀਓ ਨੇ, ਪਹਿਲਾਂ ਆਪਾਂ current affair, polity, static G K ਤੇ ਹਿਸਟਰੀ ਦੀਆਂ ਵੀਡੀਓਜ਼ ਬਣਾਤੀਆਂ ਹੋਈਆਂ ਨੇ। ਇਕਨੋਮਿਕ ਦੀ ਅੱਜ ਦੀ ਆਪਣੀ ਇੱਕ ਵੀਡੀਓ ਹੋਏਗੀ, ਐਨਵਾਇਰਮੈਂਟ ਇਸ਼ੂ ਦੀ ਇੱਕ ਅਲੱਗ ਤੋਂ ਵੀਡੀਓ, ਜੀਓਗ੍ਰਾਫੀ ਦੀ ਅਲੱਗ ਤੇ ਸਾਇੰਸ ਦੀ ਅਲੱਗ, ਕਿਉਂਕਿ ਇਹ ਸਬਜੈਕਟ ਆ ਜਿਹੜੇ ਅੱਜ ਕੱਲ੍ਹ ਕਾਫੀ ਜ਼ਿਆਦਾ ਪੁੱਛੇ ਜਾ ਰਹੇ ਨੇ। ਇਸ ਤੋਂ ਪਹਿਲਾਂ ਵਾਲੇ ਪੇਪਰਾਂ ਦੇ ਵਿੱਚ ਇਹ ਸਬਜੈਕਟ ਘੱਟ ਪੁੱਛੇ ਜਾਂਦੇ ਸੀ, ਪਰ ਹੁਣੇ ਰੀਸੈਂਟਲੀ ਜਿਹੜਾ ਸੀਨੀਅਰ ਅਸਿਸਟੈਂਟ ਦਾ ਪੇਪਰ ਹੋਇਆ ਸੀ, ਉਹਦੇ ਵਿੱਚ ਕੁਝ ਕੁਐਸਚਨ ਆ ਰਹੇ, ਜਿੱਦਾਂ ਕਿ ਦੋ ਤਿੰਨ ਕੁਐਸਚਨ ਇਕਨੋਮਿਕਸ ਦੇ ਆਏ ਹੋਏ ਸੀ, ਐਨਵਾਇਰਮੈਂਟ ਇਸ਼ੂ ਦੇ ਵੀ ਦੋ ਕੁਐਸਚਨ ਸੀਗੇ ਤੇ ਜੀਓਗ੍ਰਾਫੀ ਦੇ ਵੀ ਦੋ ਤਿੰਨ ਕੁਐਸਚਨ ਉਹਨਾਂ ਨੇ ਪਾਏ ਹੋਏ ਸੀ, ਠੀਕ ਆ। ਸੋ ਉਸ ਮੁਤਾਬਕ ਹੀ ਆਪਾਂ ਤੁਹਾਨੂੰ ਬਣਾਵਾਂਗੇ। ਹੁਣ ਅੱਜ ਦੀ ਜਿਹੜੀ ਵੀਡੀਓ ਆ ਇਕਨੋਮਿਕ ਇਸ਼ੂ ਦੇ ਵਿੱਚ, ਉਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸਾਂ ਕਿ ਮੋਸਟ ਇੰਪੋਰਟੈਂਟ ਟੌਪਿਕ ਕਿਹੜੇ ਨੇ ਜਿਹੜੇ ਤੁਸੀਂ ਕਰਨੇ ਨੇ। ਜੇਕਰ ਤੁਸੀਂ ਖੁਦ ਵੀ ਸਰਚ ਕਰਕੇ ਕਰਨਾ ਚਾਹੋ, ਜਿੱਥੋਂ ਤੁਹਾਨੂੰ ਵਧੀਆ ਲੱਗੇ ਤੁਸੀਂ ਕਰ ਸਕਦਾ। ਫਾਈਵ ਇਅਰਸ ਪਲਾਨ ਤੁਹਾਨੂੰ ਹੋਣੇ ਚਾਹੀਦੇ ਆ ਯਾਦ, ਠੀਕ ਆ। ਪਹਿਲਾ ਟੌਪਿਕ ਇਹ ਆ। ਦੂਜਾ ਹੈਗਾ ਜੀ ਇੰਡੀਆ ਦਾ ਜਿਹੜਾ ਬੈਂਕਿੰਗ ਸਿਸਟਮ ਆ, ਕਿਉਂਕਿ ਬੈਂਕਿੰਗ ਸਿਸਟਮ ਨੂੰ ਲੈ ਕੇ ਵੀ ਕੁਐਸਚਨ ਪੁੱਛੇ ਜਾਂਦੇ ਨੇ। ਸਟੇਟਮੈਂਟ ਬੇਸਡ ਕੁਐਸਚਨ, ਇੱਕ ਦੋ ਕੁਐਸਚਨ ਵੀ ਬਣੇ ਸੀ ਪਿਛਲੇ ਸੀਨੀਅਰ ਅਸਿਸਟੈਂਟ ਪੇਪਰ ਤੇ। ਬੇਸਿਕ ਤੁਹਾਨੂੰ ਅਕਾਊਂਟਿੰਗ ਟਰਮਸ ਵੀ ਯਾਦ ਹੋਣੀਆਂ ਚਾਹੀਦੀਆਂ ਨੇ, ਬਹੁਤ ਬੇਸਿਕ, ਮਤਲਬ ਜ਼ਿਆਦਾ ਡਿਟੇਲ ਦੇ ਵਿੱਚ ਨਹੀਂ, ਬੇਸਿਕ ਅਕਾਊਂਟਿੰਗ ਟਰਮਸ। ਤੇ ਜੀ ਨੈਕਸਟ ਆਪਣਾ tax system in India. India ਦਾ ਵਿੱਚ ਜਿਹੜਾ ਟੈਕਸ ਸਿਸਟਮ ਆ, ਠੀਕ ਆ, ਜਿਵੇਂ ਕਿ ਜੀ ਐਸ ਟੀ ਹੋ ਗਿਆ, ਇਨਕਮ ਟੈਕਸ, ਇਹਦੀ ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਆ ਬੇਸਿਕ। ਇਕਨੋਮਿਕਸ ਟਰਮਸ ਦੇ ਵਿੱਚ ਮਾਈਕਰੋ ਇਕਨੋਮਿਕਸ ਹੋ ਗਿਆ ਜਾਂ ਮਾਈਕ ਮੈਕਰੋ ਇਕਨੋਮੀ ਹੋ ਗਿਆ, ਇਹ ਵੀ ਤੁਹਾਨੂੰ ਯਾਦ ਹੋਣੀਆਂ ਚਾਹੀਦੀਆਂ ਨੇ। G D P, G N P and national income, ਇਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ, ਕਿਉਂਕਿ ਇਹਦੇ ਵਿੱਚੋਂ ਕੁਐਸਚਨ ਪੱਕੇ ਪੁੱਛੇ ਜਾਂਦੇ। ਇਹਨੂੰ ਤੁਸੀਂ ਸਟੈਪ ਬਾਏ ਸਟੈਪ ਹੀ ਫੋਲੋ ਕਰਨਾ, ਜਿਵੇਂ ਪਹਿਲਾਂ ਇਹ ਕਰਨਾ, ਦੂਜੇ ਤੇ ਇਹ, ਤੀਜੇ ਤੇ ਇਹ, ਚੌਥੇ ਤੇ ਇਹ, ਪੰਜਵੇਂ ਤੇ ਇਹ, ਠੀਕ ਹੈ। ਫਿਰ ਤੁਸੀਂ ਜਾਣਾ ਬਜਟ ਤੇ। ਬਜਟ ਨਾਲ ਰਿਲੇਟਡ ਤੁਹਾਨੂੰ ਕੁਛ ਬੇਸਿਕ ਨੌਲੇਜ ਹੋਣੀ ਚਾਹੀਦੀ ਆ, ਤੇ ਜਿਹੜਾ ਲੇਟੈਸਟ ਬਜਟ ਆਇਆ ਹੁੰਦਾ ਉਹਦੇ ਨਾਲ ਰਿਲੇਟਡ ਤੁਹਾਨੂੰ ਫੈਕਟ ਕਰੰਟ ਅਫੇਅਰ ਦੇ ਵਿੱਚੋਂ ਯਾਦ ਹੋਣੇ ਚਾਹੀਦੇ ਨੇ। ਫਿਸਕਲ ਪਾਲਿਸੀ ਵੀ ਯਾਦ ਹੋਣੀ ਚਾਹੀਦੀ ਹੈ, ਕਿਉਂਕਿ ਹੁਣੇ ਆਪਾਂ ਸੀਨੀਅਰ ਅਸਿਸਟੈਂਟ ਦੇ ਪੇਪਰ ਦੇ ਵਿੱਚ ਦੇਖਿਆ ਸੀ ਕਿ ਫਿਸਕਲ ਪਾਲਿਸੀ 'ਚੋਂ ਵੀ ਕੁਐਸਚਨ ਉਹਨਾਂ ਨੇ ਪੁੱਛ ਲਿਆ ਸੀ। ਥੋੜ੍ਹਾ ਡਿਟੇਲ 'ਚ ਕਰਨ ਵਾਲੀਆਂ ਚੀਜ਼ਾਂ, ਪਰ ਛੇ ਨੰਬਰ ਤੱਕ, ਪੰਜ ਨੰਬਰ ਤੱਕ ਦਾ ਤੁਸੀਂ ਪੂਰੀ ਚੰਗੀ ਤਰ੍ਹਾਂ ਤੁਸੀਂ ਜ਼ਰੂਰ ਕਰ ਲਿਓ, ਕਿਉਂਕਿ ਇਹਦੇ ਵਿੱਚੋਂ ਪੱਕਾ ਕੁਐਸਚਨ ਆਉਂਦਾ।
ਹੁਣ ਨੈਕਸਟ, ਜਦੋਂ ਤੁਹਾਡੇ ਉੱਪਰ ਵਾਲੇ ਪੰਜ ਤਿਆਰ ਹੋ ਜਾਂਦੇ ਨੇ ਤਾਂ ਤੁਸੀਂ ਆ ਥੱਲੇ ਵਾਲਿਆਂ ਦੇ ਜਾਂ monetary policy, fiscal policy, budget ਹੋ ਗਿਆ, inflation, deflation, poverty and unemployment, ਇਹ ਬਿਲਕੁਲ ਐਂਡ ਤੇ ਕਰਨਾ ਤੁਸੀਂ ਜੇਕਰ ਤੁਹਾਡੇ ਸਮਝ ਦੇ ਵਿੱਚ ਆ ਰਿਹਾ। ਸੋ ਇਹਨਾਂ ਲਈ ਤੁਸੀਂ ਖਾਸ ਕਰ ਮੈਂ ਤੁਹਾਨੂੰ ਕਹਾਂਗਾ ਕਿ ਥੋੜ੍ਹਾ ਵੀਡੀਓ ਸੋਰਸ ਨੂੰ ਥੋੜ੍ਹਾ ਮਤਲਬ ਤਰਜੀਹ ਦਿਓ, ਠੀਕ ਆ, ਕਿਉਂ ਕਾਰਨ ਇਹ ਆ, ਇਹ ਸਬਜੈਕਟ ਥੋੜ੍ਹੇ ਜਿਹੇ ਸਮਝਣ ਵਾਲੇ ਸਬਜੈਕਟ ਨਹੀਂ। ਜੇਕਰ ਤੁਸੀਂ ਬੁੱਕ ਤੋਂ ਸਿੱਧਾ ਰੀਡ ਕਰਨ ਲੱਗੋਗੇ ਤਾਂ ਤੁਹਾਡੇ ਮੈਨੂੰ ਲੱਗਦਾ ਕਿ ਤੁਹਾਨੂੰ ਪ੍ਰੋਬਲਮ ਹੋਏਗੀ। ਜਿਨ੍ਹਾਂ ਦਾ ਪਹਿਲਾਂ ਬੈਕਗਰਾਊਂਡ ਸੀਗਾ, Economics ਵਗੈਰਾ ਥੋੜ੍ਹੀ ਬਹੁਤ ਪੜ੍ਹੀ ਹੋਈ ਆ, ਉਹਨਾਂ ਨੂੰ ਥੋੜ੍ਹਾ ਠੀਕ ਲੱਗੇਗਾ, ਪਰ ਜਿਹੜੇ ਬੱਚੇ ਬਿਲਕੁਲ ਨਵੇਂ ਨੇ ਜਾਂ ਅਲੱਗ ਤੋਂ ਮਤਲਬ ਉਹਨਾਂ ਦੇ ਬੈਕਗਰਾਊਂਡ ਦੇ ਵਿੱਚ Economics ਵਗੈਰਾ ਦਾ ਘੱਟ ਸੀਗਾ ਹੈ ਨਾ ਰੋਲ, ਤਾਂ ਉਹਨਾਂ ਲਈ ਥੋੜ੍ਹਾ ਮੁਸ਼ਕਿਲ ਹੋ ਸਕਦੀ ਆ, ਠੀਕ ਆ। ਸੋ ਉਹਦੇ ਲਈ ਮੈਂ ਤੁਹਾਨੂੰ ਚੈਨਲ ਦੱਸ ਦਿੰਦਾ। ਫ੍ਰੀ YouTube channel ਦੀ ਜੇ ਆਪਾਂ ਗੱਲ ਕਰੀਏ ਤਾਂ ਇੱਕ ਪਰਚਮ ਕਲਾਸਿਸ ਆਉਂਦਾ ਵਾ, ਠੀਕ ਆ, ਹਿੰਦੀ ਅਤੇ ਇੰਗਲਿਸ਼ 'ਚ ਕਰਾਉਂਦੇ ਨੇ, ਤੇਤੀ ਕਲਾਸਾਂ ਨੇ ਇਹਨਾਂ ਦੀਆਂ, ਅਤੇ ਜਿਹੜੇ ਮੈਂ ਤੁਹਾਨੂੰ ਉੱਪਰ ਵਾਲੇ ਟੋਪਿਕ ਦਿੱਤੇ ਆ, ਆਲਮੋਸਟ ਇਹ ਵਾਲੇ ਟੋਪਿਕ ਤੁਸੀਂ ਇਹਨਾਂ ਤੋਂ ਕਰ ਸਕਦੇ ਹੋ, ਇਹਨਾਂ ਦੇ ਵਿੱਚ ਹੋਇਆ। ਜੇਕਰ ਇੱਕ ਦੋ ਨਾ ਹੋਏ ਤਾਂ ਤੁਸੀਂ YouTube 'ਤੇ ਸਰਚ ਕਰਕੇ ਸਿੱਧਾ ਇਹ ਟੋਪਿਕ ਨੂੰ ਸਰਚ ਕਰੋਗੇ ਤਾਂ ਤੁਹਾਨੂੰ ਬਹੁਤ ਸਾਰੀਆਂ ਵੀਡੀਓਜ਼ ਮਿਲ ਜਾਣਗੀਆਂ, ਜਿੱਥੋਂ ਤੁਹਾਨੂੰ ਵਧੀਆ ਲੱਗੇਗਾ ਤੁਸੀਂ ਕਰ ਲੈਣੀਆਂ, ਠੀਕ ਆ। ਵੈਸੇ ਆਹ ਵਾਲੀਆਂ ਵੀਡੀਓਜ਼ ਜਿਹੜੀਆਂ ਨੇ ਇਹ ਇਹਦੇ ਵਿੱਚ ਤੁਹਾਨੂੰ ਮਿਲ ਜਾ, ਠੀਕ ਆ। ਇਹਨਾਂ ਦੀਆਂ ਟੋਟਲ ਤੇਤੀ ਕਲਾਸਾਂ ਨੇ, ਸਾਰੀਆਂ ਨਾ ਕਰਿਓ, ਜਿਹੜੇ ਮੈਂ ਤੁਹਾਨੂੰ ਉੱਪਰ ਟੋਪਿਕ ਦੱਸੇ ਨੇ ਉਹੀ ਕਰਦੇ ਆ। ਹੁਣ ਸਟੱਡੀ ਆਈ ਕਿਊ ਪੀ ਸੀ ਐਸ ਦੇ ਵਿੱਚ ਡਾਕਟਰ ਵਿਪਨ ਗੋਇਲ ਨੇ ਇੰਗਲਿਸ਼ ਐਂਡ ਹਿੰਦੀ ਦੇ ਵਿੱਚ ਕਰਵਾਇਆ ਹੋਇਆ ਵਾ। ਇੱਕ Economics ਦੀ ਮੈਰਾਥਨ ਕਲਾਸ ਆ ਚਾਰ ਘੰਟਿਆਂ ਦੀ, ਇੱਕ ਦੋ ਕਲਾਸਾਂ ਹੋਰ ਨੇ, ਪਰ ਇਹਦੇ ਵਿੱਚ ਸਿਰਫ ਬੇਸਿਕ ਨੌਲੇਜ ਦਿੱਤੀ ਹੋਈ ਆ। ਮਤਲਬ ਬੇਸਿਕ ਜੇਕਰ ਤੁਸੀਂ ਸ਼ੁਰੂ ਕਰਨਾ ਚਾਹੁੰਦੇ ਹੋ ਵੀ Economics ਨੂੰ ਥੋੜ੍ਹਾ ਓਵਰਵਿਊ ਲੈਣਾ ਚਾਹੁੰਦੇ ਹੋ, ਬਾਅਦ 'ਚ ਬੁੱਕ ਤੋਂ ਪੜ੍ਹਨਾ ਚਾਹੁੰਦੇ ਹੋ, ਤਾਂ ਇਹਦੇ ਲਈ ਤੁਸੀਂ ਇਹਨਾਂ ਨੂੰ Follow ਕਰ ਸਕਦੇ ਹੋ। ਇੱਕ ਵਾਰੀ ਚਾਰ ਘੰਟੇ ਦੀ ਵੀਡੀਓ ਲਾਓ, ਹੈ ਨਾ, ਦੇਖੋ ਕਿ ਕੀ ਹੁੰਦਾ ਇਹਦੇ ਵਿੱਚ, ਕਿੱਦਾਂ ਚੱਲਦਾ ਵਾ, Economics ਦੀਆਂ ਟਰਮਸ ਕਿਹੜੀਆਂ ਕਿਹੜੀਆਂ ਹੁੰਦੀਆਂ ਨੇ, ਥੋੜ੍ਹਾ ਬਹੁਤ ਇਹਨੂੰ ਕਰੋ ਅਤੇ ਅੱਗੇ ਤੁਸੀਂ ਕਰ ਸਕਦੇ ਹੋ, ਠੀਕ ਆ। ਸੋ ਆਹ ਪਿਛਲਾ ਕਾਪੀ ਹੋ ਗਿਆ, ਠੀਕ ਆ, ਇਹ ਨਹੀਂ ਗਾ, ਠੀਕ ਆ। ਸੋ ਇਹੀ ਆ, ਠੀਕ ਆ ਜੀ। ਤੀਜੇ ਨੰਬਰ 'ਤੇ ਆ ਗਏ ਜੀ ਰਾਸ਼ਿਦ ਸਰ ਨੇ ਇੱਕ Economics ਕਰਵਾਈ ਹੋਈ ਆ, YouTube ਦੇ ਉੱਤੇ ਪਲੇਲਿਸਟ ਪਈ ਆ ਇਹਨਾਂ ਦੀ Economics ਦੀ, ਬਹੁਤ ਵਧੀਆ ਡਿਟੇਲ ਦੇ ਵਿੱਚ ਕਰ ਕਰਾਈ ਹੋਈ ਆ। ਜੇਕਰ ਤੁਸੀਂ ਡਿਟੇਲ 'ਚ ਪੜ੍ਹਨਾ ਚਾਹੁੰਦੇ ਹੋ, ਖਾਸ ਕਰ ਗਰੁੱਪ ਬੀ ਦੇ ਪੇਪਰਾਂ ਲਈ, ਤਾਂ ਤੁਹਾਨੂੰ ਇਹ ਕਰਨੀ ਹੀ ਪੈਣੀ ਆ। Economics ਤੋਂ ਬਿਨਾਂ ਤੁਹਾਡਾ ਗੁਜ਼ਾਰਾ ਨਹੀਂ, ਕਿਉਂਕਿ ਤਿੰਨ ਕੁਐਸਚਨ ਪਿਛਲੇ ਪੇਪਰ ਦੇ ਵਿੱਚ ਆ ਗਏ ਸੀਗੇ, ਤਾਂ ਤਿੰਨ ਕੁਐਸਚਨ ਘੱਟ ਨਹੀਂ ਹੁੰਦੇ, ਸੋ ਥੋੜ੍ਹਾ ਤੁਹਾਨੂੰ ਕਰਨਾ ਪੈਣਾ ਵਾ, ਠੀਕ ਆ। ਸੋ ਇਹ ਤੁਸੀਂ ਵੀਡੀਓ ਸੋਰਸ ਨੂੰ ਮੈਂ ਤੁਹਾਨੂੰ ਕਹੂੰ ਕਹਾਂਗਾ ਕਿ ਵੀਡੀਓ ਸੋਰਸ ਤੁਸੀਂ ਕਰ ਸਕਦੇ ਹੋ। ਸੋ ਆਪਣੇ ਚੈਨਲ 'ਤੇ ਅਜੇ ਤੱਕ Economics ਆਪਾਂ ਕਰਾਈ ਨਹੀਂ, ਕਿਉਂਕਿ ਮੇਰੇ ਕੋਲ ਟਾਈਮ ਨਹੀਂ ਲੱਗੇਗਾ, ਬਹੁਤ ਡਿਟੇਲ 'ਚ ਕਰਵਾਉਣ ਵਾਲੀ ਚੀਜ਼ ਆ ਇਹ, ਠੀਕ ਆ। ਇਸ ਤਰ੍ਹਾਂ ਨਹੀਂ ਕਰਵਾ ਸਕਦੇ ਕਿ ਦੋ ਤਿੰਨ ਕਲਾਸਾਂ ਦੇ ਵਿੱਚ ਇਹ ਨਿਬੜ ਜਾਏਗੀ। ਇਹ ਵੀ ਜਿੱਦਾਂ ਆਪਾਂ ਪੋਲੀਟੀ ਕਰਾਈ ਸੀ, ਹਿਸਟਰੀ ਕਰਾਈ ਸੀ, ਜੇਕਰ ਮੇਰਾ ਟਾਈਮ ਲੱਗਿਆ ਮੈਂ ਕੋਸ਼ਿਸ਼ ਕਰਾਂਗਾ ਕਿ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਤੁਹਾਨੂੰ ਵੀਡੀਓਜ਼ ਬਣਾ ਕੇ ਹੈ ਨਾ ਪ੍ਰੋਵਾਈਡ ਕਰਾਂ। ਸੋ ਇਸ ਟਾਈਮ ਟਾਈਮ ਥੋੜ੍ਹਾ ਔਖਾ ਨਿਕਲਦਾ ਵਾ, ਫਿਰ ਵੀ ਮੈਂ ਕੋਸ਼ਿਸ਼ ਕਰਾਂਗਾ, ਜੇਕਰ ਮੇਰਾ ਟਾਈਮ ਲੱਗਿਆ ਅੱਗੇ ਜਾ ਕੇ ਤਾਂ ਤੁਹਾਨੂੰ ਜ਼ਰੂਰ ਕਰਵਾਵਾਂਗਾ, ਠੀਕ ਹੈ ਜੀ, Economics। ਅੱਗੇ ਆ ਗਿਆ ਜੀ, ਹੁਣ ਇਹ ਸੀਗਾ ਉੱਪਰ ਵਾਲੇ ਫ੍ਰੀ ਕੰਟੈਂਟ, ਅਤੇ ਤੁਸੀਂ ਪਲੇਲਿਸਟ ਵੈਸੇ ਵੀ ਸਰਚ ਕਰ ਸਕਦੇ ਹੋ ਇਹਨਾਂ ਜਿਹੜੇ ਮੈਂ ਤੁਹਾਨੂੰ ਟੋਪਿਕ ਦੱਸੇ ਨੇ, ਟੋਪਿਕ ਸਰਚ ਮਾਰੋ YouTube 'ਤੇ ਤੁਹਾਨੂੰ ਮਿਲ ਜਾਣਗੇ। ਅੱਗੇ ਆ ਗਿਆ ਜੀ Paid ਬੁੱਕ ਜਾਂ ਕੋਰਸ ਜਾਂ ਨੋਟਸ।
ਲੂਸੈਂਟ ਦੀ ਬੁੱਕ ਆਉਂਦੀ ਆ ਜੀ ਇੱਕ, ਥਿਊਰੀ ਲਈ ਤੁਸੀਂ ਇਹਨੂੰ Follow ਕਰ ਸਕਦੇ ਹੋ। ਇਹ ਤਾਂ ਤੁਹਾਡੇ ਕੋਲੇ ਹੋਏਗੀ ਹੈ ਨਾ ਆਲਮੋਸਟ, ਜਿਹਦੇ ਕੋਲ ਨਹੀਂ ਉਹ ਪਰਚੇਜ਼ ਕਰ ਲਿਓ, ਡੇਢ ਦੋ ਸੌ ਰੁਪਏ ਦੀ ਬੁੱਕ ਆ, ਜਾਂ ਅਰੀਹੰਤ ਦੀ, ਦੋਨਾਂ ਚੋਂ ਇੱਕ ਬੁੱਕ ਪਰਚੇਜ਼ ਕਰਨੀ ਆ, ਦੋਨੇ ਨਹੀਂ ਕਰਨੀਆਂ, ਠੀਕ ਆ। ਜੇਕਰ ਆਹ ਲੈ ਲਈ ਤਾਂ ਆਹ ਨਾ ਪਰਚੇਜ਼ ਕਰਿਓ, ਜੇਕਰ ਆਹ ਲੈ ਲਈ ਤਾਂ ਆਹ ਨਾ ਪਰਚੇਜ਼ ਕਰਿਓ, ਠੀਕ ਆ। ਇੱਕ ਬੁੱਕ ਤੁਹਾਨੂੰ ਇਹਦੇ ਵਿੱਚ ਬੇਸਿਕ ਜੀ ਥਿਊਰੀ ਦਿੱਤੀ ਹੋਈ ਆ ਬਹੁਤ, ਮਤਲਬ ਫਾਈਵ ਈਅਰ ਪਲਾਨ ਵੀ ਦਿੱਤੇ ਹੋਏ ਨੇ ਇਹਦੇ ਵਿੱਚ, ਅਤੇ ਥੋੜ੍ਹਾ ਬਹੁਤ ਉਹਨਾਂ ਨੇ ਮਾਈਕਰੋ Economics ਨੂੰ ਵੀ ਥੋੜ੍ਹਾ ਬਹੁਤ ਦੱਸਿਆ, ਤਾਂ ਨਿਊ ਇਕਨੋਮਿਕ ਪਾਲਿਸੀ ਉਹਦੇ ਬਾਰੇ ਵੀ ਥੋੜ੍ਹਾ ਬਹੁਤ ਹੈਗਾ ਇਹਦੇ ਵਿੱਚ। ਤੁਸੀਂ ਸਟਾਰਟ ਇੱਥੋਂ ਕਰ ਸਕਦੇ ਹੋ, ਠੀਕ ਆ। ਬੇਸਿਕ ਲੈਵਲ ਦੀ ਤੁਸੀਂ ਇਹ ਤਿਆਰੀ ਕਰ ਸਕਦੇ ਹੋ, ਕਿਉਂਕਿ ਇਹ ਤੁਹਾਨੂੰ ਯਾਦ ਹੋਣੇ ਚਾਹੀਦੇ, ਕਿਉਂਕਿ ਚਾਹੇ ਤੁਸੀਂ ਗਰੁੱਪ ਸੀ ਦੇ ਵੀ ਪੇਪਰ ਦਿੰਦੇ ਹੋ ਨਾ, ਤਾਂ ਬੇਸਿਕ ਕੁਐਸਚਨ ਇੱਕ ਦੋ ਕੁਐਸਚਨ Economics ਦੇ ਆ ਜਾਂਦੇ ਹਨ, ਜ਼ਰੂਰ ਕਰਿਓ, ਠੀਕ ਆ। ਜ਼ਿਆਦਾ ਟਾਈਮ ਨਹੀਂ ਲੱਗੇਗਾ, ਜੇਕਰ ਤੁਸੀਂ ਕਰਨ ਲੱਗੋ ਤਾਂ ਤਿੰਨ ਚਾਰ ਦਿਨ ਦੇ ਵਿੱਚ ਇਹਨੂੰ ਪੜ੍ਹ ਸਕਦੇ ਹੋ, ਕੋਈ ਖਾਸ ਵੱਡੀ ਗੱਲ ਨਹੀਂ ਗੀ, ਠੀਕ ਆ। ਤੋ ਜੇਕਰ ਤੁਸੀਂ ਹੁਣ ਡਿਟੇਲ 'ਚ ਕਰਨਾ, ਉੱਤੇ ਤਾਂ ਮੈਂ ਸੀਗਾ ਤੇ ਦੱਸਿਆ ਬੇਸਿਕ ਕਰਨਾ, ਜੇਕਰ ਡਿਟੇਲ 'ਚ ਕਰਨਾ, ਉਡਾਨ ਦੀ ਇੱਕ ਓਨਲੀ I S the economy the book ਆਉਂਦੀ ਆ ਥਿਊਰੀ ਦੀ। ਸੋ ਇਹ ਤੁਹਾਨੂੰ ਔਨਲਾਈਨ ਵੀ ਮਿਲ ਜਾਏਗੀ, ਅਤੇ ਜੇਕਰ ਇਹਨਾਂ ਦੀ ਵੈਬਸਾਈਟ 'ਤੇ ਤੁਸੀਂ ਜਾਓਗੇ ਤਾਂ ਡਾਊਨਲੋਡ ਵੀ ਤੁਹਾਨੂੰ ਮਿਲ ਜਾਏਗੀ, ਜਾਂ ਟੈਲੀਗ੍ਰਾਮ ਵਗੈਰਾ 'ਤੇ ਵੀ ਤੁਹਾਨੂੰ ਇਹ ਮਿਲ ਜਾਏਗੀ, ਈਜ਼ੀਲੀ ਅਵੇਲੇਬਲ ਹੈਗੀ ਆ। ਇਹਦੀ ਤੁਸੀਂ ਚੈੱਕ ਕਰਕੇ ਤੁਸੀਂ ਇਹਨੂੰ ਪਰਚੇਜ਼ ਕਰ ਸਕਦੇ ਹੋ। ਸੋ ਗਰੁੱਪ ਬੀ ਵਾਲੇ ਬੱਚੇ ਜ਼ਰੂਰ ਇਹਨੂੰ ਪਰਚੇਜ਼ ਕਰਨ ਪਰਚੇਜ਼ ਕਰਨ ਜਾਂ ਤੁਹਾਨੂੰ ਵੈਸੇ ਮਿਲਦੀ ਆ ਤਾਂ ਵੈਸੇ ਤੁਸੀਂ ਪੀ ਡੀ ਐਫ ਤੋਂ ਪੜ੍ਹਨਾ ਚਾਹੁੰਦੇ ਹੋ, ਪੀ ਡੀ ਐਫ ਵਗੈਰਾ ਤੁਹਾਨੂੰ ਟੈਲੀਗ੍ਰਾਮ 'ਤੇ ਮਿਲ ਜਾਏਗੀ, ਤਾਂ ਇਹ ਜ਼ਰੂਰ ਕਰ ਲਿਓ, ਠੀਕ ਆ। ਵਧੀਆ ਬੁੱਕ ਆ ਇਹ। ਸੋ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਇਹਦਾ ਥੋੜ੍ਹਾ ਓਵਰਵਿਊ। ਤਾਂ ਦੋਸਤੋ ਇਹ ਬੁੱਕ ਆ ਉਹ, ਠੀਕ ਆ ਜੀ, ਉਡਾਨ ਆਈ ਏ ਐਸ ਦੀ। ਇਹਨਾਂ ਦੀਆਂ ਬਹੁਤ ਵਧੀਆ ਬੁੱਕਸ ਆਈਆਂ ਹੋਈਆਂ ਨੇ। ਤਾਂ ਜੇਕਰ ਤੁਸੀਂ ਕੋਈ ਵੀ ਸਬਜੈਕਟ ਡਿਟੇਲ 'ਚ ਕਰਨਾ ਚਾਹੁੰਦੇ ਹੋ ਹਨਾ, ਕੁਇਕ ਰਿਵੀਜ਼ਨ ਲਈ ਜਾਂ, ਤਾਂ ਬਹੁਤ ਵਧੀਆ ਇਹਨਾਂ ਦੀਆਂ ਹੈਗੀਆਂ ਨੇ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ, ਠੀਕ ਆ, Medieval, Ancient Art and Culture, Modern History, Geography ਵੀ ਹੈਗੀ, Economics ਵੀ ਹੈਗੀ ਆ, ਐਨਵਾਇਰਮੈਂਟ ਵੀ ਹੈਗੀ ਆ। ਤਾਂ ਇਹਨਾਂ ਦਾ ਤੁਸੀਂ ਸੈੱਟ ਪਰਚੇਜ਼ ਕਰੋਗੇ ਤੁਹਾਨੂੰ ਥੋੜ੍ਹਾ ਸਸਤਾ ਪੈ ਜਾਏਗਾ, ਤਾਂ ਤੁਸੀਂ ਕਰ ਸਕਦੇ ਹੋ, ਵਧੀਆ ਵਾ। ਪਰ ਇਹ ਤੁਹਾਨੂੰ ਪੀ ਡੀ ਐਫ ਵੀ ਮਿਲ ਜਾਏਗੀ ਜੇਕਰ ਤੁਸੀਂ ਪੀ ਡੀ ਐਫ ਤੋਂ ਕਰਨਾ ਚਾਹੁੰਦੇ ਹੋ, ਠੀਕ ਆ। ਪਹਿਲਾਂ ਵੀ ਮੈਂ ਤੁਹਾਨੂੰ ਹਰੇਕ ਵੀਡੀਓ 'ਚ ਦੱਸਿਆ ਕਿ ਜੇਕਰ ਡਿਟੇਲ 'ਚ ਕਰਨਾ ਤਾਂ ਇਹਦੇ ਵਿੱਚ ਬਹੁਤ ਵਧੀਆ ਤਰੀਕੇ ਦੇ ਹੀ ਦਿੱਤਾ ਹੋਇਆ। ਹੁਣ ਜਿਵੇਂ ਇਹਦੇ ਵਿੱਚ ਦਿੱਤਾ ਹੋਇਆ ਤਾਂ ਆਪਾਂ ਸਿਰਫ ਡਿਟੇਲ ਦੇ ਵਿੱਚ ਕਰਨਾ ਵਾ, ਸੌਰੀ, ਆਪਣਾ ਸਿਰਫ ਇੰਪੋਰਟੈਂਟ ਟੋਪਿਕ ਆਪਾਂ ਇਹਦੇ ਵਿੱਚੋਂ ਕਰਨੇ ਨੇ। ਇਹਦੇ ਵਿੱਚ ਆਪਾਂ ਬਹੁਤ ਜ਼ਿਆਦਾ ਡਿਟੇਲ ਦੇ ਵਿੱਚ ਨਹੀਂ ਜਾਣਾ, ਕਿਉਂਕਿ ਇਹ ਥੋੜ੍ਹਾ ਡਿਟੇਲ ਦੇ ਵਿੱਚ ਦਿੱਤੀ ਹੋਈ ਆ, ਠੀਕ ਆ। ਸੋ ਆਪਾਂ ਨੇ ਸਿਰਫ ਜਿਹੜੀ ਇੰਪੋਰਟੈਂਟ ਇੰਪੋਰਟੈਂਟ ਚੀਜ਼ਾਂ ਨੇ, ਜਿਹੜੀਆਂ ਮੈਂ ਤੁਹਾਨੂੰ ਉੱਪਰ ਦੱਸੇ ਸੀਗੇ, ਆਪਣੇ ਟੋਪਿਕਸ ਦੱਸੇ ਸੀ, ਸਿਰਫ ਉਹੀ ਤੁਸੀਂ ਕਰਨੇ ਨੇ, ਠੀਕ ਆ। ਵਧੀਆ ਬੁੱਕ ਆ ਵੀ, ਇਹ ਵੀ ਤੁਸੀਂ ਕਰ ਸਕਦੇ ਹੋ। ਤਾਂ ਆਹ ਦੇਖੋ, ਇਹਦੇ ਵਿੱਚ ਜਿੱਦਾਂ ਕਿ ਦਾ ਫਾਈਵ ਈਅਰ ਚ ਪਲਾਨ ਆ ਗਿਆ, ਟਾਈਪਸ ਆਫ ਇਕਨੋਮਿਕ ਸਿਸਟਮ ਹੋ ਗਿਆ, ਇਹ ਤੋਂ ਤੁਸੀਂ ਪੜ੍ਹ ਸਕਦੇ ਹੋ, ਵਧੀਆ ਚੀਜ਼ ਆ ਹਨਾ। ਨਿਊ ਇਕਨੋਮਿਕ ਪਾਲਿਸੀ ਆ, ਇਹ ਇਹਦੇ ਚੋਂ ਪੇਪਰ ਚੋਂ ਕੁਐਸਚਨ ਬਣਦਾ। ਲਿਬਰਾਈਜੇਸ਼ਨ, ਪ੍ਰਾਈਵੇਟਾਈਜੇਸ਼ਨ, ਗਲੋਬਲਾਈਜੇਸ਼ਨ, ਇਹ ਵੀ ਵਿੱਚੋਂ ਵੀ ਕੁਐਸਚਨ ਬਣਦਾ। ਤਾਂ ਇਹ ਤੁਹਾਨੂੰ ਕਰਨੀ ਚਾਹੀਦੀ ਆ, ਤਾਂ ਇਹਦੇ ਵਿੱਚ ਤੁਹਾਨੂੰ ਜ਼ਿਆਦਾ ਮਤਲਬ ਕਿ ਪ੍ਰੋਬਲਮ ਨਹੀਂ ਆਏਗੀ, ਠੀਕ ਆ। ਸੋ ਇਹ ਤੁਸੀਂ ਕਰ ਇਹਦੇ ਵਿੱਚੋਂ ਯਾਨੀ ਕਿ ਜੇਕਰ ਤੁਸੀਂ ਬੁੱਕ ਪਰਚੇਜ਼ ਕਰ ਰਹੇ ਹੋ, ਕਿਸੇ ਹੋਰ ਵਧੀਆ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਤਾਂ ਉਹਦੇ ਲਈ ਤੁਸੀਂ ਬੁੱਕ ਕਰ ਸਕਦੇ ਹੋ। ਅਦਰਵਾਈਜ਼ ਤੁਹਾਨੂੰ ਪੀ ਡੀ ਐਫ ਕਿਤੋਂ ਮਿਲਦੀ ਆ ਤਾਂ ਪੀ ਡੀ ਐਫ ਲੈ ਕੇ ਤੁਸੀਂ ਪੀ ਡੀ ਐਫ ਤੋਂ ਵੀ ਇਹਨੂੰ ਕਰ ਸਕਦੇ ਹੋ, ਸਿਰਫ ਮੇਨ ਮੇਨ ਟੋਪਿਕ। ਨਹੀਂ ਤਾਂ ਜਿਹੜੇ ਮੈਂ ਤੁਹਾਨੂੰ ਦੂਜੇ source ਦੱਸੇ ਨੇ, ਤੁਸੀਂ ਪਹਿਲਾਂ ਇੱਕ ਵਾਰੀ ਵੀਡੀਓ ਜ਼ਰੂਰ ਦੇਖੋ, ਕਿਉਂਕਿ ਵੀਡੀਓ ਦੇ ਨਾਲ ਤੁਹਾਨੂੰ ਜਦੋਂ ਅੰਦਾਜ਼ਾ ਹੋਏਗਾ, ਚਾਹੇ ਤੁਸੀਂ ਉਸ ਤੋਂ ਬਾਅਦ ਕੋਈ ਵੀ ਬੁੱਕ ਚੱਕ ਲਓਗੇ ਤਾਂ ਤੁਹਾਡੇ ਲਈ ਈਜ਼ੀ ਹੋਏਗਾ। ਹੁਣ ਆਪਾਂ ਚੱਲਦੇ ਹਾਂ ਆਪਣੀ ਵੀਡੀਓ ਵੱਲ।
ਤਾਂ ਅੱਗੇ ਆਪਾਂ ਚੱਲਦੇ ਹਾਂ ਜੀ ਹੁਣ ਆਪਣੇ ਨੈਕਸਟ ਜੇਕਰ ਗੱਲ ਕਰੀਏ, ਠੀਕ ਹੈ ਜੀ, ਇੱਥੇ ਤਾਂ ਥਿਊਰੀ ਤੱਕ ਹੋ ਗਿਆ। ਹੁਣ ਆਪਾਂ ਚੱਲਦੇ ਹਾਂ ਜੀ ਐਮ ਸੀ ਕਿਊ। ਤਾਂ ਐਮ ਸੀ ਕਿਊ ਲਈ ਤੁਸੀਂ ਸਭ ਤੋਂ ਪਹਿਲਾਂ ਪ੍ਰੀਵੀਅਸ ਈਅਰ ਕੁਐਸਚਨ ਜਿੰਨੇ ਵੀ ਨੇ, ਹੈ ਨਾ, ਪੰਜਾਬ ਦੇ ਪੇਪਰ ਹੋਏ ਨੇ ਰੀਸੈਂਟਲੀ ਜਾਂ ਪਹਿਲਾਂ, ਉਹਦੇ ਤੁਸੀਂ ਪ੍ਰੀਵੀਅਸ ਈਅਰ ਕੁਐਸਚਨ ਲਾਉਣੇ ਆ, ਖਾਸ ਕਰ ਜਿਹੜੇ ਪੇਪਰ ਪੀ ਪੀ ਐਸ ਸੀ ਨੇ ਕੰਡਕਟ ਕੀਤੇ ਨੇ। ਪੀ ਪੀ ਐਸ ਸੀ ਨੇ ਜਿਹੜੇ ਪੇਪਰ ਕੰਡਕਟ ਕੀਤੇ ਨੇ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਇੱਕੀ, ਬਾਈ, ਤੇਈ ਤੱਕ, ਉਹਦੇ ਤੁਸੀਂ ਜਿਹੜੇ Economics ਦੇ ਕੁਐਸਚਨ ਨੇ ਪੇਪਰ ਸਰਚ ਕਰਕੇ, ਤੁਹਾਨੂੰ ਅੱਜ ਕੱਲ੍ਹ ਪੇਪਰ ਆਮ ਮਿਲ ਜਾਂਦੇ ਨੇ ਟੈਲੀਗ੍ਰਾਮ ਦੇ ਉੱਤੇ, ਠੀਕ ਆ, ਤਾਂ ਤੁਸੀਂ ਇਹਦੇ Economics ਦੇ ਕੁਐਸਚਨ ਲਾਓ। ਤਾਂ ਐਸ ਐਸ ਸੀ ਦੇ ਵੀ ਕੁਝ ਕੁਐਸਚਨ ਤੁਸੀਂ ਲਗਾ ਸਕਦੇ ਹੋ ਸਰਚ ਕਰਕੇ, ਠੀਕ ਆ। ਤਾਂ Economics ਦੇ ਇਹ ਵਾਲੇ ਕੁਐਸਚਨ ਲਾਓ। ਤੇ ਜੇਕਰ ਪੀ ਟ੍ਰਿਪਲ ਐਸ ਬੀ ਦੇ ਪੇਪਰਾਂ 'ਚ ਪਿੱਛੇ ਤਾਂ ਘੱਟ ਪੁੱਛੀ ਜਾਂਦੀ, ਪਰ ਕੁਝ ਕੁਐਸਚਨ ਪੁੱਛੇ ਜਾਂਦੇ ਸੀ, ਉਹ ਵੀ ਤੁਹਾਨੂੰ ਯਾਦ ਹੋਣੇ ਚਾਹੀਦੇ ਆ। ਇੱਕ ਦਿਸ਼ਾ ਦੀ ਦਸ ਹਜ਼ਾਰ ਐਮ ਸੀ ਕਿਊ ਦੀ ਬੁੱਕ ਮੈਂ ਤੁਹਾਨੂੰ ਸੁਜੈਸਟ ਕੀਤੀ ਸੀ ਕਿ ਇਹ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚ ਵੀ Economics ਦੇ ਕੁਐਸਚਨ ਹੈਗੇ ਨੇ ਚੈਪਟਰ ਵਾਈਜ਼, ਤਾਂ ਇਹ ਵੀ ਤੁਸੀਂ ਕਰ ਸਕਦੇ ਹੋ। ਇਹ ਵੀ ਵਧੀਆ ਲੈਵਲ ਦੇ ਕੁਐਸਚਨ ਇਹਦੇ ਵਿੱਚ ਹੁੰਦੇ ਨੇ, ਕਿਉਂਕਿ Economics ਲਈ ਤੁਸੀਂ ਬਿਲਕੁਲ ਵਨ ਲਾਈਨਰ ਨਹੀਂ ਕਰ ਸਕਦੇ, ਕਿਉਂਕਿ ਤੁਸੀਂ ਕੁਐਸਚਨ ਤਿੰਨ ਦੇਖੇ ਸੀ, ਉਹਨਾਂ ਨੇ ਇੱਕ ਬੈਂਕਿੰਗ ਸਿਸਟਮ 'ਚੋਂ ਕੁਐਸਚਨ ਪਾਇਆ ਹੋਇਆ ਸੀ, ਇੱਕ ਫਿਸਕਲ ਪਾਲਿਸੀ 'ਚੋਂ ਕੁਐਸਚਨ ਪਾਇਆ ਹੋਇਆ ਸੀ, ਇੱਕ ਕੁਐਸਚਨ ਹੋਰ ਪਾਇਆ ਹੋਇਆ ਸੀ, ਹੁਣ ਮੇਰੇ ਮਾਈਂਡ 'ਚ ਨਹੀਂ ਆ ਰਿਹਾ, ਪਰ ਉਹ ਸਾਰੇ ਸਟੇਟਮੈਂਟ ਬੇਸਡ ਕੁਐਸਚਨ ਪਾਏ ਹੋਏ ਸੀ। Then ਜੇਕਰ ਤੁਸੀਂ ਥਿਊਰੀ ਪਹਿਲਾਂ ਪੜ੍ਹੀ ਹੋਈ ਆ ਜਾਂ ਕਿਤੋਂ ਚੰਗੀ ਤਰ੍ਹਾਂ ਕੰਸੈਪਟ ਕਲੀਅਰ ਕੀਤੇ ਹੋਏ ਨੇ, ਤਾਂ ਹੀ ਤੁਹਾਡੇ ਉਹਦੇ ਵਿੱਚ ਉਹ ਸੋਲਵ ਹੋ ਰਹੇ ਸੀ, ਠੀਕ ਆ। ਤਾਂ ਜਿਹੜੀ ਦਿਸ਼ਾ ਦੀ ਬੁੱਕ ਆ, ਇਹਦੇ ਵਿੱਚ ਵਧੀਆ ਲੈਵਲ ਦੇ ਕੁਐਸਚਨ ਹੈਗੇ ਨੇ, ਸਟੇਟਮੈਂਟ ਬੇਸਡ ਵੀ ਹੈਗਾ, ਵਨ ਲਾਈਨਰ ਵੀ ਵਧੀਆ ਲੈਵਲ ਦੇ ਕੁਐਸਚਨ ਹੈਗੇ ਨੇ ਇਹਦੇ ਵਿੱਚ, ਤਾਂ ਤੁਸੀਂ ਇੱਥੋਂ ਕਰ ਸਕਦੇ ਹੋ। ਤਾਂ ਬਾਕੀ ਇਹ ਸਭ ਤੋਂ ਬੈਸਟ ਹੈਗੀ ਆ ਜੀ ਘਟਨਾ ਚੱਕਰ ਦੀ M C Q book, chapter wise solve paper, ਇਹਦੇ ਵਿੱਚ ਬੁੱਕ ਦਾ ਨਾਮ ਹੈ Economics ਦਾ। ਤਾਂ ਇਹ ਤੁਹਾਨੂੰ ਮਿਲੇਗੀ ਥੋੜ੍ਹੀ ਔਖੀ, ਕਿਉਂਕਿ ਇਹ ਜ਼ਿਆਦਾਤਰ ਕੰਟੈਂਟ ਇਹਨਾਂ ਦਾ ਹਿੰਦੀ 'ਚ ਆ, ਪਰ ਇੰਗਲਿਸ਼ 'ਚ ਜੇਕਰ ਤੁਸੀਂ ਥੋੜ੍ਹਾ ਹਿੰਮਤ ਕਰੋਗੇ ਤਾਂ ਤੁਹਾਨੂੰ ਇੰਗਲਿਸ਼ ਦੇ ਵਿੱਚ ਵੀ ਇਹਨਾਂ ਦਾ ਕੰਟੈਂਟ ਮਿਲ ਜੇਗਾ, ਠੀਕ ਆ। ਚੈਪਟਰ ਵਾਈਜ਼ ਸੋਲਵ ਪੇਪਰ ਇਹਦੇ ਵਿੱਚ ਹੈਗੇ ਨੇ, ਠੀਕ ਆ, ਤਾਂ ਤੁਸੀਂ ਇਹ ਕਰ ਸਕਦੇ ਹੋ। ਤਾਂ ਇਹ ਸੀਗੀ ਜੀ ਅੱਜ ਦੀ ਆਪਣੀ ਵੀਡੀਓ Economics ਨੂੰ ਲੈ ਕੇ ਮੈਸੇਜ ਜੋ ਆ ਰਹੇ ਸੀ, ਉਮੀਦ ਆ ਕਿ ਤੁਹਾਨੂੰ ਸੋਲਵ ਹੋ ਜਿਓ। ਕੋਈ ਹੋਰ ਤੁਹਾਡੇ ਤੁਸੀਂ ਜਾਣਕਾਰੀ ਲੈਣੀ ਆ ਤਾਂ ਤਿਰਾਸੀ ਛੇ ਸੌ ਅੱਠ ਛਿਆਹਠ ਜ਼ੀਰੋ ਅਠਵੰਜਾ ਤੇ ਮੈਸੇਜ ਕਰਕੇ ਸਿਰਫ ਜਾਣਕਾਰੀ ਲੈ ਸਕਦੇ ਹੋ। ਤਾਂ ਐਨਵਾਇਰਮੈਂਟ ਇਸ਼ੂ ਦਾ ਆਪਣੀ ਅਗਲੀ ਵੀਡੀਓ ਹੋਏਗੀ, ਉਸ ਤੋਂ ਬਾਅਦ ਆਪਾਂ ਜੀਓਗ੍ਰਾਫੀ ਤੇ ਇੱਕ ਵੀਡੀਓ ਬਣਾਵਾਂਗੇ ਤੇ ਇੱਕ ਜਨਰਲ ਸਾਇੰਸ ਤੇ ਵੀਡੀਓ ਬਣਾਵਾਂਗੇ। ਟੌਪਿਕ ਤਾਂ ਪੀ ਟ੍ਰਿਪਲ ਐਸ ਵਿੱਚ ਮੈਂਸ਼ਨ ਨਹੀਂ, ਪਰ ਇੱਕ ਦੋ ਕੁਐਸਚਨ ਇਹਦੇ ਵਿੱਚੋਂ ਵੀ ਪੁੱਛੇ ਜਾਂਦੇ ਨੇ, ਇਹ ਵੀ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਇੱਕ ਵਾਰ ਡਿਸਕਸ ਕਰਾਂਗੇ, ਠੀਕ ਆ। ਸੋ ਜਲਦੀ ਹੀ ਤੁਹਾਨੂੰ ਇੱਕ ਦੋ ਤਿੰਨ ਦਿਨਾਂ ਦੇ ਵਿੱਚ ਹੀ ਇਹ ਸਾਰੀਆਂ ਵੀਡੀਓਜ਼ ਮਿਲ ਜਾਣਗੀਆਂ, ਤਾਂ ਤੁਸੀਂ ਉਹਦੇ ਮੁਤਾਬਕ ਆਪਣੀ ਅੱਗੇ ਤਿਆਰੀ ਕੰਟੀਨਿਊ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਚੈਨਲ ਨੂੰ ਸ਼ੇਅਰ ਜ਼ਰੂਰ ਕਰੋ, ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ, ਤਾਂ ਇੱਕ ਵਾਰ ਲਾਈਕ ਕਰ ਦਿਓ ਵੀਡੀਓ ਜੇਕਰ ਤੁਹਾਨੂੰ ਵਧੀਆ ਲੱਗੀ। ਧੰਨਵਾਦ ਜੀ।